ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜੋ ਆਪਣੇ ਬਜ਼ੁਰਗ ਸਨ, ਉਹਨਾਂ ਦੀ ਖੇਤੀ ਬਹੁਤ ਸ਼ਾਨਦਾਰ ਸੀ ਤੇ ਵਾਤਾਵਰਨ ਬਚਾਉਣ ਵਾਲੀ, ਤੇ ਜਿਹੜੇ ਪਰਮਾਤਮਾ ਦੇ ਬਖਸ਼ੇ ਹੋਏ ਅਣਮੁੱਲੇ ਖਜ਼ਾਨੇ ਸਨ, ਉਹਨਾਂ ਨੂੰ ਵੀ ਬਚਾਉਣ ਵਾਲੀ ਸੀ। ਉਹ ਆਪਣੇ ਖਾਣ ਪੀਣ ਦਾ ਭੋਜਨ ਜੋ ਪੈਦਾ ਕਰਦੇ ਸਨ, ਉਹ ਬਹੁਤ ਘੱਟ ਪਾਣੀ ਨਾਲ ਕਰਨ ਦੀ ਤਕਨੀਕ ਦੇ ਮਾਹਰ ਸਨ, ਪਰ ਉਹ ਤਕਨੀਕਾਂ ਹਰੀ ਕ੍ਰਾਂਤੀ ਤੋਂ ਪਹਿਲਾਂ ਹੀ ਖਤਮ ਹੋ ਗਈਆਂ, ਕਿਉਂਕਿ ਇੱਕ ਪੀੜ੍ਹੀ ਵਿੱਚ ਐਸੀ ਆਈ ਵੀ ਜਿਹੜੀ ਉਹ ਗਿਆਨ ਅੱਗੇ ਨਾ ਫੈਲਾ ਸਕੀ। ਤੇ ਮਾਹਰਾਂ ਨੇ ਆਪਣੇ ਬਜ਼ੁਰਗਾਂ ਨੂੰ ਮੂਰਖ ਦੱਸਿਆ ਵੀ ਇਹਨਾਂ ਨੇ ਕੋਲ ਗਿਆਨ ਘੱਟ ਹੈ, ਕਿਉਂਕਿ ਉਹ ਉਤਪਾਦਨ ਘੱਟ ਲੈ ਰਹੇ ਸਨ। ਪਰ ਅਸਲ ਵਿਗਿਆਨੀ ਸਾਡੇ ਬਜ਼ੁਰਗ ਸਨ, ਜਿਨ੍ਹਾਂ ਨੇ ਖੋਜਾਂ ਕੀਤੀਆਂ, ਤਕਨੀਕਾਂ ਗਾਹਾਂ ਤੋਂ ਗਾਹਾਂ ਪੀੜ੍ਹੀ ਦਰ ਪੀੜ੍ਹੀ ਚੱਲੀਆਂ, ਪਰ ਸਮੇਂ ਦੇ ਨਾਲ ਉਹ ਖਤਮ ਹੋ ਗਈਆਂ। ਉਸ ਸਮੇਂ ਪਾਣੀ ਚੜਸ ਨਾਲ, ਉਸ ਤੋਂ ਬਾਅਦ ਹਲਟ ਜੋ ਟਿੰਡਾਂ ਵਾਲੇ ਖੂਹ ਸਨ, ਉਹਨਾਂ ਨਾਲ ਪਾਣੀ ਕੱਢਿਆ ਗਿਆ। ਪਰ ਉਸ ਸਮੇਂ ਦੀ ਤਕਨੀਕ ਦੀ ਮੈਂ ਗੱਲ ਕਰੂੰਗਾ ਜੋ ਸਾਡੇ ਬਜ਼ੁਰਗਾਂ ਤੋਂ ਮੈਨੂੰ ਮਿਲੀ ਹੋਈ ਆ, ਵੀ ਉਹ ਘੱਟ ਪਾਣੀ ਨਾਲ। ਆਪਾਂ ਅੱਜ ਬੇਲਾਂ ਦੀ ਗੱਲ ਕਰਾਂਗੇ ਕੱਦੂ ਜਾਤੀ ਦੀ, ਉਹ ਕਿਵੇਂ ਫਸਲਾਂ ਉਗਾ ਲੈਂਦੇ ਸਨ। ਮੈਂ ਜਾਣੀ ਇਹ ਗੱਲ ਸੁਣੀ ਆ ਵੀ ਬਹੁਤ ਸਾਰੇ ਬਜ਼ੁਰਗ ਸਨ ਜਿਹੜੇ ਪਿੰਡ ਦੇ ਟੋਭੇ ਦੇ ਵਿੱਚੋਂ ਆਪਣੇ ਇੱਕ ਸੋਟੀ ਨਾਲ ਬਹਿੰਗੀ ਬਣਾ ਕੇ ਉਹਦੇ ਨਾਲ ਪੀਪੇ ਜਾਂ ਬਾਲਟੇ ਜਾਂ ਉਸ ਤਰ੍ਹਾਂ ਦਾ ਜੋ ਜੁਗਾੜ ਹੁੰਦਾ ਸੀ, ਉਹ ਆਪਣੇ ਮੋਢਿਆਂ 'ਤੇ ਪਾਣੀ ਰੱਖ ਕੇ ਵੀ ਆਪਣੀਆਂ ਬੇਲਾਂ ਨੂੰ ਪਾ ਕੇ ਪਾਲ ਲੈਂਦੇ ਸਨ। ਵੇਚਣ ਦਾ ਕੋਈ ਉਸ ਸਮੇਂ ਬਹੁਤਾ ਰਿਵਾਜ ਨਹੀਂ ਸੀ, ਆਪਣੇ ਭਾਈਚਾਰੇ ਲਈ ਜਾਂ ਆਪਣੇ ਲਈ ਖੁਦ ਲਈ ਬੇਲਾਂ ਉਗਾਈਆਂ ਜਾਂਦੀਆਂ ਸਨ। ਤੇ ਉਹ ਜੋ ਉਹਨਾਂ ਦੀ ਤਕਨੀਕ ਸੀ, ਉਹਦਾ ਨਾਂ ਗੁੱਡ ਕੁੱਟ ਵਿਧੀ ਆ। ਵੀ ਉਹ ਗੁੱਡ ਕੁੱਟ ਕਿਵੇਂ ਕਰਦੇ ਸਨ? ਉਹ ਸਭ ਤੋਂ ਪਹਿਲਾਂ ਪਾਣੀ ਪਾ ਕੇ ਬੇਲ ਉਗਾ ਲੈਂਦੇ ਸਨ, ਤੇ ਬੇਲ ਉੱਗਣ ਤੋਂ ਬਾਅਦ ਫਿਰ ਉਹ ਮਤਲਬ ਵੀ ਉੱਗਿਆ, ਉੱਗ ਕੇ ਕੁਛ ਸੁਰਤ ਸਿਰ ਹੋਇਆ। ਜਿੱਦਣ ਉਹ ਵੀ ਪੂਰਾ ਜਾਣੀ ਬੂਟਾ ਕਮਲਾ ਹੋ ਜਾਂਦਾ ਸੀ, ਉਸ ਦਿਨ ਪਾਣੀ ਪਾਇਆ ਜਾਂਦਾ ਸੀ। ਸੋ ਆਪਾਂ ਨੇ ਵੀ ਉਸੇ ਤਕਨੀਕ ਨਾਲ ਪਹਿਲਾਂ ਅੱਜ ਆਪਾਂ ਨੇ ਦੂਜਾ ਪਾਣੀ ਆਪਣੇ ਡੱਬਿਆਂ ਨਾਲ ਪਾਇਆ ਤੇ ਪਹਿਲਾਂ ਬੀਜ ਕੇ ਉੱਗਿਆ ਸੀ। ਸੋ ਬੇਲਾਂ ਆਪਾਂ ਸਾਂਝੀਆਂ ਕਰਾਂਗੇ ਤੇ ਉਹ ਤਕਨੀਕ ਬਾਰੇ ਗੱਲਬਾਤ ਕਰਾਂਗੇ। ਹੁਣ ਆਹ ਦੇਖਦੇ ਹਾਂ ਆਪਾਂ ਬੂਟੇ। ਕਿਸਾਨ ਦੋਸਤੋ, ਆਹ ਜਿਹੜੀ ਖਾਲੀ ਆ, ਇਹਦੀ ਕੋਈ ਵਹਾਈ ਨਹੀਂ, ਕੋਈ ਗੜਾਈ ਨਹੀਂ ਕੀਤੀ, ਨਾ ਹੀ ਨਦੀਨ ਕੱਢਿਆ। ਅੱਜ ਇਹ ਬੇਲਾਂ ਕਾਫੀ ਵੱਡੀਆਂ ਹੋ, ਜਦ ਮੈਂ ਦੁਪਹਿਰੇ ਦੇਖੀਆਂ 12-1 ਵਜੇ ਤਾਂ ਸਾਰੀਆਂ ਕਮਲੀਆਂ ਹੋ ਚੁੱਕੀਆਂ ਸਨ। ਫਿਰ ਮੈਨੂੰ ਲੱਗਿਆ ਵੀ ਹੁਣ ਇਹਨਾਂ ਨੂੰ ਪਾਣੀ ਪਾ ਜਾ। ਮੈਂ ਦੁਪਹਿਰੇ ਇਹਨਾਂ ਨੂੰ ਪਾਣੀ ਪਾ ਦਿੱਤਾ ਸੀ। ਤਕਰੀਬਨ ਹੁਣ ਟਾਈਮ ਆ 4:45 ਵਜੇ ਦਾ ਤੇ ਬੇਲਾਂ ਸਾਰੀਆਂ ਸੁਰਤ ਸਿਰ ਹੋ ਗਈਆਂ। ਤੇ ਆਪਾਂ ਅੱਗੇ ਵੀ ਇਹ ਦਿਖਾਉਂਦੇ ਹਾਂ ਕਿਵੇਂ ਨੇ। ਇਸ ਤੋਂ ਬਾਅਦ ਇਹ ਬਜ਼ੁਰਗਾਂ ਦੀ ਤਕਨੀਕ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਇਹ ਸਾਰੀ ਖਾਲੀ ਤੇ ਇਸੇ ਤਰ੍ਹਾਂ ਲਾਏ ਗਏ ਨੇ। ਬੀਜਣ ਟਾਈਮ ਅੱਧਾ ਕੁ ਲੀਟਰ ਪਾਣੀ ਦੀ ਜ਼ਰੂਰਤ ਪਈ ਸੀ ਤੇ ਅੱਜ ਅੱਧਾ ਲੀਟਰ ਪੈ ਗਿਆ।
ਤੇ ਆਹ ਤੁਸੀਂ ਨਦੀਨ ਵੀ ਦੇਖ ਲਓ, ਇਹ ਲੌਕੀ ਦੀ ਕਿਸਮ ਆ ਜੀ, ਇੱਕ ਦੇਸੀ ਪੁਰਾਣੀ ਕਿਸਮ ਆ। ਉਹ ਆਪਾਂ ਉਹਦੇ ਬਾਰੇ ਬਾਅਦ ਵਿੱਚ ਗੱਲਬਾਤ ਕਰਾਂਗੇ, ਅੱਜ ਤਾਂ ਉਸੇ ਤਕਨੀਕ 'ਤੇ ਗੱਲ ਕਰਾਂਗੇ ਵੀ ਆਹ ਦੇਖੋ ਜਿੱਥੇ ਪਾਣੀ ਆ, ਜਾਣੀ ਮਤਲਬ ਗਿਣਵੇਂ ਚੁਣਵੇਂ ਪਾਣੀ ਨਾਲ ਆਪਾਂ ਫਸਲਾਂ ਉਗਾ ਕੇ ਉਹਨੂੰ ਕਿਵੇਂ ਕਾਮਯਾਬ, ਜਿਹੜੀ ਤਕਨੀਕ ਆ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਆਹ ਸਾਰੀ ਨਦੀਨ ਦੇਖ ਲਓ, ਕੋਈ ਵਹਾਈ ਨਹੀਂ, ਕੋਈ ਗਡਾਈ ਨਹੀਂ, ਤੇ ਹਰੇਕ ਜਗ੍ਹਾ ਵੇਲਾਂ ਉੱਗੀਆਂ ਨੇ। ਅੱਜ ਪਹਿਲਾ ਪਾਣੀ ਆ ਤੇ ਆਹ ਖਾਲੀ ਦੇ ਵਿੱਚ ਨਦੀਨ ਆ, ਕਚਰਾ। ਸੋ ਪੂਰਾ ਜਾਣੀ ਉਸ ਤਰ੍ਹਾਂ ਇਹਨੂੰ ਉਗਾਉਣ ਦੀ ਗੱਲਬਾਤ ਕਰਾਂਗੇ। ਤੇ ਨਦੀਨ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਦੇਖੋ ਸਾਰੀਆਂ ਵੇਲਾਂ ਨੇ, ਪੱਤੇ ਕੱਢੇ ਹੋਏ ਨੇ ਤੇ ਹੁਣ ਇਹ ਸੁਰਤ ਸਿਰ ਹੋ ਗਈਆਂ। ਹੁਣ ਇਸ ਤੋਂ ਬਾਅਦ ਆਪਾਂ ਅਗਲੀ ਗੱਲਬਾਤ ਕਰਦੇ ਹਾਂ। ਕਿਸਾਨ ਦੋਸਤੋ, ਆਪਾਂ ਨੇ ਵੇਲਾਂ ਜੋ ਇਹ ਲੌਕੀ ਦੀਆਂ ਸਨ ਉਹ ਸਾਂਝੀਆਂ ਕੀਤੀਆਂ ਨੇ। ਖਾਸ ਗੱਲ ਹੈ, ਇਹਨੂੰ ਕੋਈ ਬਿਮਾਰੀ ਨਹੀਂ ਲੱਗਣੀ। ਜਿਵੇਂ ਆਪਣੇ ਆਮ ਲੋਕਾਂ ਤੋਂ ਸੁਣੀਦਾ ਜੀ, ਸਾਡੀਆਂ ਵੇਲਾਂ ਨੂੰ ਲਾਲ ਰੰਗ ਦੀ ਇੱਕ ਉੱਡਣ ਵਾਲਾ ਜੀਵ ਆ ਭੂੰਡੀ ਜਿਹੀ, ਉਹਨੇ ਹਮਲਾ ਕਰਤਾ, ਸਾਡੀਆਂ ਵੇਲਾਂ ਖਾ ਗਈ। ਕਾਰਨ ਹੁੰਦਾ ਵੀ ਅਸੀਂ ਪਾਣੀ ਇੰਨਾ ਜ਼ਿਆਦਾ ਦਿੱਤਾ ਹੁੰਦਾ ਵੀ ਉਹ ਇੰਨੀਆਂ ਨਰਮ ਹੁੰਦੀਆਂ ਨੇ। ਜਦੋਂ ਕੋਈ ਵੀ ਪੌਦਾ ਬਹੁਤ ਹੀ ਜ਼ਿਆਦਾ ਨਰਮ ਤੇ ਬਹੁਤ ਹੀ ਜ਼ਿਆਦਾ ਸਵਾਦ ਹੋ ਜਾਂਦਾ, ਕੋਮਲ ਹੋ ਜਾਂਦਾ ਹੈ, ਤਾਂ ਉਸ 'ਤੇ ਕੀਟ ਹਮਲਾ ਕਰਨਗੇ ਹੀ ਕਰਨਗੇ। ਇੱਕ ਬਹੁਤ ਤਾਕਤਵਰ ਮਜ਼ਬੂਤ ਜਿਹੜਾ ਪੌਦਾ ਪਹਿਲਾਂ ਹੀ ਸੋਕੇ ਦਾ ਮਾਰਿਆ ਹੋਇਆ, ਮਤਲਬ ਆਪਣੇ ਆਪ ਨੂੰ ਮੁਰਝਾ ਕੇ ਰੱਖ ਰਿਹਾ, ਉਹ 'ਤੇ ਕੀਟ ਹਮਲਾ ਨਹੀਂ ਕਰਦੇ। ਜੇ ਪੁਰਾਣੇ ਸਮਿਆਂ ਦੇ ਵਿੱਚ ਕੀਟ ਹਮਲਾ ਕਰਦੇ ਸਨ ਤਾਂ ਬਜ਼ੁਰਗਾਂ ਕੋਲ ਇੱਕੋ ਇੱਕ ਇਲਾਜ ਹੁੰਦਾ ਸੀ, ਤਕਰੀਬਨ ਉਹ ਸਵਾਹ ਦਾ ਛਿੱਟਾ ਦੇ ਦਿੰਦੇ ਸਨ ਸਵੇਰ ਟਾਈਮ, ਵੀ ਉਹ ਜਿਹੜਾ ਕੀਟ ਸੀਗਾ ਤੇ ਹਮਲਾ ਨਹੀਂ ਕਰਦਾ ਸੀ, ਕਿਉਂ ਜਿਹੜੀ ਸਵਾਹ ਉਹਦੇ ਮੂੰਹ ਦੇ ਵਿੱਚ ਸਾਹ ਪ੍ਰਣਾਲੀ ਤੇ ਚਲੀ ਜਾਂਦੀ ਸੀ, ਉਹ ਖਾਣ ਯੋਗ ਨਹੀਂ ਸੀ ਰਹਿੰਦਾ ਪੱਤਾ ਤੇ ਉਹ ਹਮਲਾ ਨਹੀਂ ਸਨ ਕਰਦੇ। ਬਾਕੀ ਬਿਮਾਰੀ ਵੀ ਨਹੀਂ ਪੈਂਦੀ ਸੀ। ਸੋ ਜਿਹੜੀ ਇਹ ਤਕਨੀਕ ਆ ਗੁੱਡ ਕੁੱਟ ਵਿਧੀ, ਉਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਤੇ ਇਸ ਵਿਧੀ ਵਿੱਚ ਕਿਸਾਨ ਵੀਰੋ, ਆਪਣੇ ਬਜ਼ੁਰਗ ਜਦੋਂ ਮਤਲਬ ਵੇਲਾਂ ਨੂੰ ਵੱਡਾ ਪੱਤਾ ਆ ਜਾਂਦਾ ਸੀਗਾ, ਤਕਰੀਬਨ ਇਹਨੂੰ 1 ਲੀਟਰ ਪਾਣੀ ਹੁਣ ਤੱਕ ਲੱਗਿਆ ਤੇ ਅੱਧਾ ਅੱਧਾ ਲੀਟਰ ਆਪਾਂ ਦੋ ਵਾਰੀ ਹੋਰ ਪਾਵਾਂਗੇ ਜਦ ਨੂੰ ਪੱਤਾ ਵੱਡਾ ਹੋ ਜੂ, ਫੇਰ ਇਹਦੀ ਗੁੱਡ ਕੁੱਟ ਵਿਧੀ ਸ਼ੁਰੂ ਹੋ ਜਾਂਦੀ ਸੀ। ਉਹ ਬੇਲ ਨੂੰ ਗੁੱਡ ਦਿੰਦੇ ਸਨ ਚਾਰੇ ਪਾਸਿਓਂ ਚੰਗੀ ਤਰ੍ਹਾਂ ਤੇ ਉਸੇ ਟਾਈਮ ਉਹਦੀ ਕਟਾਈ ਕਰ ਦਿੰਦੇ ਸਨ, ਮਤਲਬ ਜਿਵੇਂ ਐਂ ਕਰਕੇ ਮੋਗਰੀ ਨਾਲ ਜਾਂ ਖੁਰਪੇ ਨਾਲ ਥਾਪੜ ਥਾਪੜ। ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਗੁਡਾਈ ਕਰਦੇ ਦੇਖੋਗੇ ਤਾਂ ਉਹਨਾਂ ਨੂੰ ਖੁਰਪਾ ਮਾਰਨ ਦੀ ਆਦਤ ਹੁੰਦੀ ਸੀ, ਤਾਂ ਉਹ ਗੁੱਡ ਕੁੱਟ ਵਿਧੀ ਉਸ ਤਰ੍ਹਾਂ ਚੱਲਦੀ ਸੀ, ਉਹ ਗੁਡਾਈ ਤੇ ਕਟਾਈ ਕਰਦੇ ਸਨ। ਤੇ ਇਸ ਤਰ੍ਹਾਂ ਵੇਲਾਂ ਨੂੰ ਜਦ ਵੀ ਉਹਨਾਂ ਨੇ ਟਾਈਮ ਲੱਗਣਾ, ਦੂਏ ਤੀਏ ਦਿਨ ਉਹਨਾਂ ਦੀ ਗੁਡਾਈ ਕਟਾਈ ਕਰੀ ਜਾਣੀ। ਤੇ ਉਹਦੀ ਤਕਨੀਕ ਦਾ ਇਹ ਲਾਭ ਹੁੰਦਾ ਸੀ, ਜਿਹੜਾ ਫਲ ਹੁੰਦਾ ਸੀ ਉਹ ਬੇਲ ਪਹਿਲਾਂ ਲੈ ਆਉਂਦੀ ਸੀ।
ਮਤਲਬ ਉਹਨੂੰ ਫੁੱਲ ਛੇਤੀ ਲੱਗ ਆਉਂਦਾ ਸੀ। ਤੇ ਜਦੋਂ ਬੇਲਾਂ ਨੂੰ ਚੂਹਾ ਲੱਗ ਜਾਂਦਾ ਸੀ, ਬਜ਼ੁਰਗ ਉਸ ਟਾਈਮ ਉਹਨੂੰ ਪਹਿਲਾ ਪਾਣੀ ਲਾਉਂਦੇ ਸਨ। ਉਹ ਉਹਨਾਂ ਦੀ ਤਕਨੀਕ ਸੀ। ਉਸ ਤਰ੍ਹਾਂ ਲਾਈ ਗਈ ਬੇਲ ਨੂੰ ਨਾ ਕੋਈ ਬਿਮਾਰੀ ਲੱਗਦੀ ਸੀ, ਉਹਦੇ ਖੁਰਾਕੀ ਤੱਤ ਵੀ ਪੂਰੇ ਕਰਨੇ ਹੁੰਦੇ ਸਨ, ਕਿਉਂਕਿ ਜਦੋਂ ਜੜ ਪ੍ਰਣਾਲੀ ਮਜ਼ਬੂਤ ਕਰੂ, ਪੌਦਾ ਸੰਘਰਸ਼ ਕਰਕੇ ਅੱਗੇ ਵੱਧਦਾ ਤਾਂ ਉਹ ਜ਼ਿਆਦਾ ਮਜ਼ਬੂਤੀ ਵਾਲਾ ਹੁੰਦਾ ਤੇ ਉਤਪਾਦਨ ਵੀ ਵਧੀਆ ਹੁੰਦਾ ਸੀ, ਕੋਈ ਬਿਮਾਰੀ ਨਹੀਂ ਸੀ ਹੁੰਦੀ। ਤੇ ਪਹਿਲਾ ਪਾਣੀ ਆਪਣੇ ਚੂਹਾ ਲੱਗੇ ਤੇ ਆਉਂਦਾ ਸੀ, ਉਸ ਤੋਂ ਬਾਅਦ ਲੋੜ ਮੁਤਾਬਕ ਲਾਉਂਦੇ ਸਨ ਤੇ ਗਡਾਈ ਕਟਾਈ ਚੱਲਦੀ ਰਹਿੰਦੀ। ਘਰ ਜੋਗੀਆਂ ਜ਼ਹਿਰ ਮੁਕਤ ਕੱਦੂ ਜਾਤੀ ਦੀਆਂ ਜੋ ਵੀ ਉਹ ਚੀਜ਼ਾਂ ਉਹ ਪ੍ਰਾਪਤ ਕਰ ਲੈਂਦੇ ਸਨ। ਪਰ ਹੁਣ ਜੇ ਆਪਾਂ ਦੇਖਿਆ ਜਾਵੇ, ਇਸ ਸਮੇਂ ਆਪਣੇ ਲੋਕ ਗੱਲਾਂ ਕਰਦੇ ਨੇ ਪਾਣੀ ਬਹੁਤ ਦੂਰ ਚਲੇ ਗਿਆ, ਪਰ ਨਹੀਂ, ਹੁਣ ਤਾਂ ਮੈਨੂੰ ਲੱਗਦਾ ਪਾਣੀ ਨੇੜੇ ਆ, ਕਿਉਂਕਿ ਹੁਣ ਬਟਨ ਦੱਬਿਆ ਜਾਂਦਾ ਹੈ, ਭਾਵੇਂ ਜਿੰਨਾ ਮਰਜ਼ੀ ਬੇਲਾਂ ਨੂੰ ਪਾਣੀ ਲਾ ਲਓ, ਇਹ ਗੱਲ ਸੋਚੀ ਨਹੀਂ ਜਾਂਦੀ ਵੀ ਇਹਨੂੰ ਕਿੰਨਾ ਪਾਣੀ ਚਾਹੀਦੀ ਆ, ਵੀ ਘੱਟ ਪਾਣੀ ਨਾਲ ਕੀ ਅਸਰ ਆਊ, ਵੱਧ ਨਾਲ ਕੀ ਆਊ। ਪਰ ਉਸ ਸਮੇਂ ਪਾਣੀ ਭਾਵੇਂ 8-10 ਫੁੱਟ ਤੇ ਸੀ, ਪਰ ਫਿਰ ਵੀ ਦੂਰ ਸੀ, ਕੋਈ ਕੱਢਣ ਲਈ ਆਪਣੇ ਚੜਸ, ਹਲਟ ਤੇ ਉਹ ਔਖੀਆਂ ਤਕਨੀਕਾਂ ਨਾਲ ਹੀ ਪਾਣੀ ਦੇ ਹੁੰਦਾ ਸੀ ਆਪਣੀ ਬੇਲਾਂ ਨੂੰ। ਪਰ ਅੱਜ ਪਾਣੀ ਦੂਰ ਹੁੰਦਾ ਹੋਇਆ ਵੀ ਸਾਡੇ ਨੇੜੇ ਹੋਇਆ ਆ, ਪਰ ਆਪਾਂ ਨੂੰ ਉਸ ਬਜ਼ੁਰਗਾਂ ਦੀ ਤਕਨੀਕ ਦਾ ਲਾਭ ਲੈਣਾ ਚਾਹੀਦਾ, ਉਹ ਤੋਂ ਸਿੱਖਣਾ ਚਾਹੀਦਾ। ਹੁਣ ਸਭ ਤੋਂ ਪਹਿਲਾਂ ਇਹ ਜਿਹੜੀ ਆਪਾਂ ਨੇ ਖਾਲੀ ਸਾਂਝੀ ਕੀਤੀ ਆ, ਨਾ ਤੇ ਵਹਾਈ ਕੀਤੀ, ਪੁਰਾਣੀ ਖਾਲੀ ਆ, ਤੇ ਨਾ ਹੀ ਇਹਦੀ ਕੋਈ ਹੋਰ ਗੜਾਈ ਹੁਣ ਤੱਕ ਤਾਂ ਇੱਕ ਵਾਰੀ ਬੀਜਣ ਟਾਈਮ ਹੋਈ ਆ, ਹਾਲੇ ਤੱਕ ਇਹਦੇ ਮਲਚਿੰਗ ਵੀ ਨਹੀਂ ਕੀਤੀ ਗਈ, ਕਿਉਂਕਿ ਮੈਂ ਦੇਖਣਾ ਚਾਹੁੰਦਾ ਸੀਗਾ ਸਾਡੇ ਬਜ਼ੁਰਗਾਂ ਦੀਆਂ ਤਕਨੀਕਾਂ ਕਿੰਨੀਆਂ ਕੁ ਲਾਭਕਾਰੀ ਨੇ, ਗੁਣਕਾਰੀ ਨੇ। ਜੇ ਹੁਣ 1 ਲੀਟਰ ਨਾਲ ਆਪਾਂ ਬੇਲ ਧਰਤੀ ਚੋਂ ਬਾਹਰ ਲੈ ਆਏ, ਤਾਂ ਹੋ ਸਕਦਾ ਵੀ ਅਗਲੇ 1 ਲੀਟਰ ਨਾਲ ਆਪਾਂ ਇਹਨੂੰ ਚੂਹੇ ਤੱਕ ਲੈ ਜਾਈਏ। ਸੋ ਆਪਾਂ ਦੇਖਾਂਗੇ ਤੇ ਜੇ ਉਸ ਦਾ ਰਿਜ਼ਲਟ ਕੀ ਆਉਂਦਾ, ਕੀ ਸ਼ਾਨਦਾਰ ਆਉਂਦਾ, ਕਿਵੇਂ ਵਧੀਆ ਆਉਂਦਾ। ਬਾਕੀ ਉਹ ਗੱਲ ਸਹੀ ਵੀ ਚੂਹਾ ਜਦੋਂ ਲੱਗਦਾ ਸੀ, ਉਦੋਂ ਬਾਅਦ ਉਹ ਫਲ ਦੀ ਗਿਣਤੀ ਵੱਧ ਜਾਂਦੀ ਸੀ। ਸੋ ਇਹ ਤਕਨੀਕ ਬਜ਼ੁਰਗਾਂ ਦੀ ਸੀ, ਜਿਹੜੀ ਕਿ ਆਪਣੇ ਅੱਗੇ ਨਹੀਂ ਪਹੁੰਚੀ, ਕਿਉਂਕਿ ਹੁਣ ਅਸੀਂ ਜੋ ਵੀ ਸਬਜ਼ੀਆਂ ਉਗਾਉਂਦੇ ਹਾਂ, ਉਹਨੂੰ ਪਾਣੀ ਇੰਨਾ ਜ਼ਿਆਦਾ ਲਾਉਂਦੇ ਹਾਂ। ਕਈ ਥਾਂ ਤਾਂ ਰੋਜ਼ ਹੀ ਪਾਣੀ ਲਾਇਆ ਜਾਂਦਾ, ਕਈ ਦੋ ਟਾਈਮ ਵੀ ਲਾਉਂਦੇ ਨੇ, ਕਈ ਤੀਏ ਦਿਨ ਲਾਉਂਦੇ ਨੇ। ਪਾਣੀ ਲਾ ਕੇ ਤੁਹਾਡੀ ਬੇਲ ਤਾਂ ਚਾਮਲ ਜੂ, ਪਰ ਜਿਹੜਾ ਰਿਜ਼ਲਟ ਸਾਡੇ ਬਜ਼ੁਰਗਾਂ ਦੀ ਤਕਨੀਕ ਨਾਲ ਆਉਂਦਾ ਸੀ, ਕਈ ਵਾਰੀ ਬੇਲਾਂ ਮੱਲ ਮੱਲ ਕੇ ਬਹੁਤ ਦੂਰ ਤੱਕ ਚਲੇ ਜਾਂਦੀਆਂ ਨੇ, ਫਲ ਫੇਰ ਵੀ ਨਹੀਂ ਲੱਗਦਾ। ਉਹਦਾ ਵੀ ਸ਼ਾਇਦ ਕੋਈ ਕਾਰਨ ਹੋਊ। ਆਪਣੇ ਬਜ਼ੁਰਗਾਂ ਦੇ ਤਜਰਬੇ ਬਹੁਤ ਵਧੀਆ ਸਨ, ਆਪਾਂ ਨੂੰ ਉਹਨਾਂ ਨੂੰ ਕਿਤੇ ਨਾ ਕਿਤੋਂ ਸਿਆਣੇ ਬਜ਼ੁਰਗਾਂ ਤੋਂ ਲੱਭੀਏ ਜਾਂ ਉਹਨਾਂ ਲੋਕਾਂ ਤੋਂ ਸਿੱਖੀਏ ਤੇ ਲਾਭ ਉਠਾਈਏ। ਤਾਂ ਕਿ ਇਹਦਾ ਇੱਕ ਖਾਸ ਕਾਰਨ ਇਹ ਵੀ ਆ ਵੀ ਇਹ ਬੇਲ ਇੰਨਾ ਸੋਕਾ ਕਿਉਂ ਝੱਲ ਰਹੀ ਆ, ਕਿਉਂਕਿ ਇਹ ਦੇਸੀ ਆ। ਜੋ ਦੇਸੀ ਬੀਜ ਆ, ਉਹਦੀ ਸਭ ਤੋਂ ਵੱਡੀ ਖਾਸੀਅਤ ਇਹੀ ਆ, ਜਿੰਨਾ ਦੁਨੀਆ ਭਰ ਦਾ ਸੋਕਾ ਨਦੀਨ ਝੱਲਦੇ ਨੇ, ਓਨਾ ਹੀ ਇਹ ਦੇਸੀ ਬੀਜ ਝੱਲਦੇ ਨੇ। ਜਿੱਕਣ ਨਦੀਨ ਆਪਣੇ ਧਰਤੀ ਮਾਂ ਦੇ ਸਕੇ ਪੁੱਤ ਨੇ, ਜਿਹੜੇ ਦੇਸੀ ਬੀਜ ਨੇ ਇਹ ਵੀ ਸਕਿਆਂ ਵਾਂਗੇ ਨੇ। ਇਹਨਾਂ ਨੂੰ ਆਪਾਂ ਜੇ ਸੰਭਾਲੀਏ, ਉਹਨਾਂ ਤੋਂ ਸਿੱਖੀਏ ਤੇ ਖੁਰਾਕੀ ਤੱਤਾਂ ਬਾਰੇ ਜ਼ਰੂਰ ਗੱਲਬਾਤ ਕਰੀਏ, ਕਿਉਂਕਿ ਅੱਜ ਅਸੀਂ ਚੀਜ਼ ਖਰੀਦਦੇ ਹਾਂ, ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਜਿਹੜੀ ਸਬਜ਼ੀ ਫਰੂਟ ਅਸੀਂ ਖਾ ਰਹੇ ਹਾਂ 'ਚ ਨਿਊਟ੍ਰੀਸ਼ਨ ਕਿੰਨੇ ਨੇ, ਖੁਰਾਕੀ ਤੱਤ ਪੂਰੇ ਨੇ ਜਾਂ ਨਹੀਂ। ਜਿਹੜੇ ਦੇਸੀ ਬੀਜ ਨੇ, ਉਤਪਾਦਨ ਭਾਵੇਂ ਘੱਟ ਹੋਵੇ ਪਰ ਖੁਰਾਕੀ ਤੱਤ ਵੱਧ ਹੁੰਦੇ ਸਨ ਤੇ ਉਹਨਾਂ ਦੀ ਤਕਨੀਕਾਂ ਵਧੀਆ ਸਨ। ਸੋ ਉਹਨਾਂ ਤੋਂ ਲਾਭ ਲਈਏ, ਕੁਦਰਤੀ ਖੇਤੀ ਨਾਲ ਜੁੜੀਏ, ਵਾਤਾਵਰਨ ਬਚਾਈਏ, ਸਿਹਤ ਬਚਾਈਏ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।